Waheguru ji ਕਾ ਖਾਲਸਾ, waheguru ਜੀ ਕੀ ਫਤਿਹ। waheguru।
waheguru ji, Bakshish share ਕਰਨੀ ਸੀਗੀ, ਜਿੱਦਾਂ ਚਰਨ ਧੂੜ ਦੀ। ਜਿੱਦਾਂ ਕੋਈ ਜਿੱਦਾਂ ਨਵੀਂ ਸੰਗਤ ਵੀ ਜੁੜਦੀ ਆ, ਆਪਣੇ ਸ਼ੁਰੂ ਵਿੱਚ ਬਹੁਤ ਸਵਾਲ ਹੁੰਦੇ ਆ। ਪਹਿਲੀ ਗੱਲ, ਆਪਾਂ ਨੂੰ ਕਈ ਗੱਲਾਂ ਤੇ ਵਿਸ਼ਵਾਸ ਹੀ ਨਹੀਂ ਆਉਂਦਾ ਤੇ ਕੁਝ ਨੈਗੇਟਿਵਿਟੀ ਵੀ ਹੋ ਜਾਂਦੀ ਆ। ਚਰਨ ਧੂੜ ਜਿੱਦਾਂ ਮੇਰੇ ਕਾਫੀ ਪ੍ਰੋਬਲਮ ਸੀਗੀ, ਇਨਫੈਕਸ਼ਨ ਸੀਗੀ, ਬਟ ਦਵਾਈ ਵੀ ਉੱਦਾਂ ਖਾਧੀ ਆ, ਬਟ ਜ਼ਿਆਦਾਤਰ ਮੈਨੂੰ ਗੁਰੂ ਸਾਹਿਬ 'ਤੇ ਭਰੋਸਾ ਸੀਗਾ ਤੇ ਗੁਰੂ ਘਰ ਜਾਣਾ, ਉੱਥੋਂ ਚਰਨ ਧੂੜ ਲੈਣੀ, ਚਰਨ ਧੂੜ ਵਿੱਚ ardass ਕਰਨੀ ਤੇ ਗੁਰੂ ਸਾਹਿਬ ਨੇ kirpa ਕੀਤੀ, ਬਸ ਉਸੇ ਮੈਡੀਸਿਨ ਨਾਲ ਹੀ ਫਰਕ ਪੈ ਗਿਆ। ਜਿੱਦਾਂ ਡਾਕਟਰ ਨੇ ਕਿਹਾ ਸੀਗਾ ਕਿ ਜੇ ਤੇਰੀ ਇਹ ਨਾ ਮੈਡੀਸਿਨ, ਮਤਲਬ ਕਿ ਇਹ 2 ਵੀਕਸ ਦੇ ਵਿੱਚ ਨਾ ਤੇਰੀ ਇਨਫੈਕਸ਼ਨ ਸਹੀ ਹੋਈ ਤੇ ਦੁਬਾਰਾ ਫੇਰ ਆਪਾਂ ਨੂੰ ਮਤਲਬ ਕਿ ਦੁਬਾਰਾ ਫੇਰ ਦਵਾਈ ਖਾਣੀ ਪੈਣੀ ਆ 5 ਵੀਕਸ ਦਾ ਡਿਫਰੈਂਸ ਵਿੱਚ ਪਾ ਕੇ, ਤੇ ਨਹੀਂ ਤੇ ਫੇਰ ਆਪਾਂ ਨੂੰ ਅੱਗੋਂ ਇੰਡੋਸਕੋਪੀ ਕਰਾਉਣੀ ਪੈਣੀ ਆ। ਮੇਰੇ ਨਾ ਉਹ ਇਨਫੈਕਸ਼ਨ ਹੋ ਗਈ ਸੀ, ਐਚ ਪਲੋਰੀ ਇਨਫੈਕਸ਼ਨ ਕਹਿੰਦੇ ਆ। ਉਹ ਕਾਫੀ ਜਿੱਦਾਂ ਉਹ ਵਧੀਆ ਨਹੀਂ ਹੁੰਦੀ ਇਨਫੈਕਸ਼ਨ, ਉਹ ਅੱਗੇ ਅੱਗੇ ਫੂਡ ਪਾਈਪ ਨੂੰ ਡੈਮੇਜ ਕਰਨ ਲੱਗ ਜਾਂਦੀ ਆ। ਤੇ ਜਿੱਦਾਂ ਆਪਣੇ ਐਸਿਡ ਬਣਦਾ, ਇਹ ਸਾਇਲੈਂਟ ਐਕਸ਼ਨ, ਮਤਲਬ ਸਾਇਲੈਂਟ ਬਣਦਾ ਇਹ ਰੀਫਲਕਸ। ਤੇ ਪਰ ਗੁਰੂ ਸਾਹਿਬ ਨੇ kirpa ਕੀਤੀ, 2 ਹਫ਼ਤੇ ਦਵਾਈ ਖਾਧੀ ਆ, ਪਰ ਮੈਨੂੰ ਦਵਾਈ ਤੇ ਇੰਨਾ ਸੀਗਾ ਨਹੀਂ, ਮੈਨੂੰ ਇਹ ਸੀਗਾ ਕਿ ਨਹੀਂ, ਗੁਰੂ ਸਾਹਿਬ ਬਹੁਤ ਵੱਡੇ ਆ, ਗੁਰੂ ਸਾਹਿਬ ਨੇ ਆਪੇ ਹੀ ਠੀਕ ਕਰ ਦੇਣਾ। ਬਸ ਗੁਰੂ ਸਾਹਿਬ ਆਪੇ ਹੀ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਰਹੇ, ਆਪੇ ਹੀ ਚਰਨ ਧੂੜ ਦਿੰਦੇ ਰਹੇ, ਆਪੇ ਗੁਰੂ ਸਾਹਿਬ ਨੇ ਅਰਦਾਸਾਂ ਕਰਵਾਈਆਂ। ਗੁਰੂ ਸਾਹਿਬ ਦੀ kirpa ਨਾਲ ਜਦੋਂ ਟੈਸਟ ਕਰਵਾਇਆ, ਟੈਸਟ ਬਿਲਕੁਲ ਸਹੀ ਆਇਆ। ਡਾਕਟਰ ਕਹਿੰਦੇ ਨਹੀਂ, ਤੈਨੂੰ ਕੋਈ ਕਿਸੇ ਚੀਜ਼ ਦੀ ਅੱਗੋਂ ਕੋਈ ਜ਼ਰੂਰਤ ਨਹੀਂ ਹੈਗੀ। ਮਤਲਬ ਮੈਂ ਖੁਦ, ਮਤਲਬ ਮੇਰਾ ਉਦੋਂ ਇੱਕਦਮ ਸਰੀਰ ਕੰਬ ਗਿਆ ਜਦੋਂ ਮੈਨੂੰ ਡਾਕਟਰ ਨੇ ਇਹ ਗੱਲ ਕਹੀ ਤੇ ਮੈਂ ਉੱਥੇ ਬੈਠੀ ਰੋਣ ਲੱਗ ਗਈ। ਮੈਂ ਕਿਹਾ ਗੁਰੂ ਸਾਹਿਬ ਬਹੁਤ ਵੱਡੇ ਆ, ਬਹੁਤ ਜ਼ਿਆਦਾ ਦਿਆਲ ਆ, ਬਟ ਕਈ ਵਾਰੀ ਸਾਡੇ ਆਪ ਦੀ ਮੱਤ ਥੋੜ੍ਹੀ ਆ। ਗੁਰੂ ਸਾਹਿਬ ਵੱਡੇ ਆ ਪਰ ਸਾਡੀ ਮੱਤ ਥੋੜ੍ਹੀ ਆ, ਅਸੀਂ ਆਪਣੀ ਮੱਤ ਵਰਤਣ ਲੱਗ ਜਾਂਦੇ ਹਾਂ। ਸਾਨੂੰ ਐਂ ਲੱਗਣ ਲੱਗ ਜਾਂਦਾ ਕਿ ਪਤਾ ਨਹੀਂ ਇਹ ਕਾਰਜ ਹੋਊਗਾ ਕਿ ਨਹੀਂ ਹੋਊਗਾ, ਪਤਾ ਨਹੀਂ ਅਸੀਂ ਠੀਕ ਹੋਵਾਂਗੇ ਨਹੀਂ ਹੋਵਾਂਗੇ। ਮਤਲਬ ਸਾਡੇ ਦਿਮਾਗ ਦੇ ਵਿੱਚ ਨਾਲ ਨਾਲ ਨੈਗੇਟਿਵਿਟੀ ਚੱਲੀ ਜਾਂਦੀ, ਨਾਲ ਨਾਲ ਅਸੀਂ ਅਰਦਾਸਾਂ ਕਰੀ ਜਾਂਦੇ ਹਾਂ। ਪਰ ਗੁਰੂ ਸਾਹਿਬ ਨੇ ਇੰਨੀ ਦ੍ਰਿੜਤਾ ਬਖਸ਼ੀ ਤੇ ਮੈਨੂੰ ਇੰਨਾ ਜ਼ਿਆਦਾ ਵਿਸ਼ਵਾਸ ਸੀ। ਮੈਂ ਕਿਹਾ ਗੁਰੂ ਸਾਹਿਬ ਤੁਸੀਂ ਵੱਡੇ ਆ, ਜੋ ਵੀ ਆ ਤੁਹਾਨੂੰ ਸਾਰਾ ਕੁਛ ਪਤਾ ਵਾ। ਤੇ ਗੁਰੂ ਸਾਹਿਬ ਨੇ kirpa ਕੀਤੀ। ਬਸ ਇਹੀ ਕਹਿਣਾ, ਜਿੱਦਾਂ ਸੰਗਤ ਨਵੀਂ ਵੀ ਜੁੜਦੀ ਆ ਵਿੱਚ, ਕਈ ਵਾਰੀ ਆਪਣਾ ਵਿਸ਼ਵਾਸ ਦ੍ਰਿੜ ਨਹੀਂ ਹੁੰਦਾ, ਤੇ ਪਰ ਜੋ ਵੀ ਸੰਗਤ ਸੇਵਾਦਾਰ ਸਮਝਾਉਂਦੇ ਆ ਆਪਾਂ ਨੂੰ, ਰੋਜ਼ ਦੀ ਰੋਜ਼ ਆਪਾਂ ਨੂੰ ਦੱਸਦੇ ਆ, ਸਭ ਕੁਛ ਸੱਚ ਆ, ਇਨ ਬਿਨ ਸਾਰਾ ਕੁਛ ਹੀ ਸੱਚ ਆ।
ਕੋਈ ਵੀ ਮਤਲਬ ਆਪਾਂ ਨੂੰ, ਮਤਲਬ ਮੈਂ ਇਹੀ ਕਹੂੰਗੀ, ਮੇਰੀ ਮੱਤ ਬਹੁਤ ਥੋੜ੍ਹੀ ਆ, ਮੈਂ ਕੁਛ ਕਹਿ ਨਹੀਂ ਸਕਦੀ, ਹੁਣ ਵੀ ਮੇਰੇ ਤੋਂ ਗੱਲ ਨਹੀਂ ਹੁੰਦੀ ਪਈ। ਗੁਰੂ ਸਾਹਿਬ ਬਹੁਤ ਜ਼ਿਆਦਾ ਵੱਡੇ, ਬਹੁਤ ਦਿਆਲ ਆ। ਬਸ ਜੇ ਕੋਈ ਕਮੀ ਆ ਤੇ ਉਹ ਸਾਡੇ ਵਿੱਚ ਆ, ਗੁਰੂ ਸਾਹਿਬ ਪੂਰੇ ਆ। ਤੇ ਜੋ ਆਪਣੇ ਸੇਵਾਦਾਰ ਗੁਰੂ ਸਾਹਿਬ ਦੀ kirpa ਨਾਲ ਗੁਰੂ ਸਾਹਿਬ ਉਹਨਾਂ ਤੋਂ ਸੇਵਾ ਲੈਂਦੇ, ਜੋ ਆਪਾਂ ਨੂੰ ਸਮਝਾਉਂਦੇ, ਸਭ ਕੁਛ ਸੱਚ ਆ। ਬਸ ਸਾਨੂੰ ਇੱਕ ਮਨ ਇੱਕ ਚਿੱਤ ਹੋ ਕੇ ਜਦੋਂ ਅਸੀਂ ardass ਕਰਦੇ ਆ ਨਾ, ਗੁਰੂ ਸਾਹਿਬ ਜ਼ਰੂਰ ਪੂਰੀ ਕਰਦੇ ਆ। ਦੁਨਿਆਵੀ ਵੀ ਕਰਦੇ ਆ, ਸ਼ਬਦ ਸੁਰਤ ਦਾ ਮੇਲ ਵੀ ਕਰਾਉਂਦੇ ਆ, ਸਾਰਾ ਕੁਛ ਗੁਰੂ ਸਾਹਿਬ ਆਪਣੇ ਤੇ ਬਖਸ਼ਿਸ਼ਾਂ ਕਰਦੇ ਆ, ਬਸ ਸਾਡੇ ਵਿੱਚ ਹੀ ਕਮੀਆਂ। ਤੇ ਬਸ ਇਹੀ ਕਹੂੰਗੀ ਕਿ ਚਰਨ ਧੂੜ, ਸਿਮਰਨ, ਗੁਰੂ ਸਾਹਿਬ, ਸੇਵਾਦਾਰ, ਸਾਰਾ ਕੁਛ ਜੋ ਵੀ ਸਾਨੂੰ ਸਮਝਾਉਂਦੇ, ਬਸ ਗੁਰੂ ਸਾਹਿਬ ਸਾਡੇ ਮਨਾਂ ਦੇ ਵਿੱਚ ਵਸਾ ਦਿਓ। ਸਾਡੀਆਂ ਊਣਾਂ ਘਾਟਾਂ ਗੁਰੂ ਸਾਹਿਬ ਤੁਸੀਂ ਜਾਣੀ ਜਾਣ ਹੋ।